ਹਿਮਾਚਲ ਪ੍ਰਦੇਸ਼ ਤੋਂ ਇਲਾਵਾ Punjab ਵਿੱਚ ਵੀ ਲਗਾਤਾਰ ਮੀਂਹ ਪੈ ਰਿਹਾ, ਜਿਸ ਤੋਂ ਬਾਅਦ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਤਸਵੀਰਾਂ ਗੁਰਦਾਸਪੁਰ ਦੀਆਂ ਨੇ, ਜਿੱਥੇ ਲਗਾਤਾਰ ਮੀਂਹ ਪੈਣ ਨਾਲ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਭਰਿਆ ਹੋਇਆ ਪਾਣੀ ਜਿੱਥੇ ਕਿਸਾਨਾਂ ਦੀ ਫਸਲ ਖਰਾਬ ਕਰ ਲਿਆ, ਉੱਥੇ ਹੀ ਆਮ ਲੋਕਾਂ ਲਈ ਵੀ ਵੱਡੀ ਪਰੇਸ਼ਾਨੀ ਲੈ ਕੇ ਆਇਆ। ਦਰਅਸਲ Punjab ਵਿੱਚ ਮੀਂਹ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਹਿਮਾਚਲ ਦੇ ਨਾਲ ਲੱਗਦੇ ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ ਵਿੱਚ ਮੀਂਹ ਜ਼ਿਆਦਾ ਪੈਣ ਨਾਲ ਚੌਵੀ ਘੰਟਿਆਂ ਵਿੱਚ ਮੀਂਹ ਪੈਣ ਜਾਰੀ ਰਹਿਣ ਦੀ ਉਮੀਦ ਹੈ ਤੇ ਹੜ੍ਹ ਦੀ ਸਥਿਤੀ ਨੂੰ ਵੇਖਦੇ ਹੋਏ ਪਠਾਨਕੋਟ, ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰਾਂ ਵੱਲੋਂ ਛੱਬੀ ਤੋਂ ਸਤਾਈ ਅਗਸਤ ਤੱਕ ਸਾਰੇ ਸਕੂਲ ਬੰਦ ਕਰਨ ਦਾ ਐਲਾਨ ਵੀ ਕੀਤਾ ਗਿਆ। ਨਾਲ ਹੀ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ।
ਮੈਂ ਕਿਹਾ ਦਰਿਆ ਰਾਵੀ ਦਰਿਆ ਦਾ ਪਾਣੀ ਹੈ ਜਿਹੜਾ ਜ਼ਿਆਦਾ ਵਧਣ ਕਰਕੇ ਜਿਹੜਾ ਪਿੰਡ ਚੱਕ ਰਾਮਸਾਏ ਆ ਉਹਦੇ ਵਿੱਚ ਤੇ ਮਕੋੜੇ ਦੇ ਨਾਲ ਪਾਣੀ ਲੱਗ ਚੁੱਕਿਆ ਤੇ ਅਜੇ ਤੱਕ ਜਿਹੜਾ ਕੋਈ ਵੀ ਹੈ, ਮੰਨ ਲਓ ਪਾਰਲੇ ਪਿੰਡ ਨੇ ਉਹਦੇ ਵਿੱਚ ਝੁੰਬਰ ਪਿੰਡ ਆ ਜਿਹੜਾ, ਝੁੰਬਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਘਰਾਂ ਦੇ ਵਿੱਚ ਤੇ ਜਿਹੜਾ ਪਾਰਲੇ ਪਾਸੇ ਦਾ ਕੋਈ ਵੀ ਜਿਹੜਾ ਪ੍ਰਬੰਧ ਨਹੀਂ ਹੈਗਾ। ਨਾ ਤੇ ਸਾਡੇ ਇੱਥੇ ਕੋਈ ਅਗਨ ਬੋਟ ਹੈਗਾ ਕਿ ਜਿਹੜੇ ਬੋਟਮੈਨ ਆ ਉਹ ਜਿਹੜੇ ਪਾਰ ਦੇ ਕਿਸੇ ਦੇ ਹਾਲਾਤਾਂ ਨੂੰ ਸੁਣ ਸਕਣ। ਪ੍ਰਸ਼ਾਸਨ ਜਿਹੜਾ ਮਹਿਕਮੇ ਆ ਤੇ ਡੀਸੀ ਦਫ਼ਤਰ ਵੱਲੋਂ ਹਰ ਵਾਰੀ ਇਹ ਕਿਹਾ ਜਾਂਦਾ ਕਿ ਸਾਡੇ ਕੋਲ ਸਾਰੇ ਪ੍ਰਬੰਧ ਹੈਗੇ ਆ, ਲੇਕਿਨ ਸਾਨੂੰ ਆਪਣੇ ਦਰਿਆ ਦੇ ਉੱਤੇ ਸਿਵਾ ਕਿਸ਼ਤੀ ਤੋਂ ਇਲਾਵਾ ਕੋਈ ਅਗਨ ਬੋਟ ਨਹੀਂ, ਕੋਈ ਇੱਦਾਂ ਦੀ ਕਿਸ਼ਤੀ ਨਹੀਂ ਹੈਗੀ ਵੀ ਜਿਹੜੀ ਮੰਨ ਲਓ ਇੰਨੇ ਪਾਣੀ ਦੇ ਵਿੱਚ ਉਹ ਸੱਤ ਪਿੰਡ ਆ ਜਿਹੜੇ ਉਹਨਾਂ ਦੀ ਕੋਈ ਮੰਨ ਲਓ ਦੁੱਖ ਹੋ ਜੇ, ਕੋਈ ਉਹਨਾਂ ਨੂੰ ਮੰਨ ਲਓ ਕੋਈ ਇੱਦਾਂ ਦੇ ਹਾਲਾਤ ਹੋ ਜਾਣ, ਕੋਈ ਬਿਮਾਰ ਹੋ ਜੇ, ਕੋਈ ਕੁਛ ਹੋ ਜੇ, ਲੇਕਿਨ ਉਹਨਾਂ ਦੀ ਹਾਲੇ ਕੋਈ ਵੀ ਸਾਰ ਲੈਣ ਵਾਲਾ ਨਹੀਂ ਦਰਿਆਓਂ ਪਾਰ ਹੈਗਾ। ਤੇ ਇਹ ਤੁਸੀਂ ਵੇਖ ਸਕਦੇ ਹੋ ਸਾਹਮਣੇ, ਇਹ ਸਾਡੇ ਬਿਲਕੁਲ ਘਰਾਂ ਦੇ ਨਾਲ ਜਿਹੜਾ ਇਹ ਪਾਣੀ ਸਾਰੇ ਲੱਗਿਆ। ਇੱਕ ਥੋੜ੍ਹਾ ਜਿਹਾ ਕੈਮਰਾ ਇੱਧਰਲੇ ਪਾਸੇ ਮਾਰੋ, ਇਹ ਸਾਰੇ ਘਰ ਦੀਆਂ ਦੀਵਾਰਾਂ ਜਿਹੜੀਆਂ ਸਾਰਿਆਂ ਨਾਲ ਪਾਣੀ ਲੱਗਾ ਹੋਇਆ। ਕੀ ਕਹਿੰਦੇ ਕੁਛ ਵੀ ਨੁਕਸਾਨ ਹੋ ਸਕਦਾ ਜੇ ਪਾਣੀ ਜਿਹੜਾ ਉਹ ਪੂਰੇ ਜ਼ੋਰ ਨਾਲ ਪਾਣੀ ਬਸ ਵੱਧ ਰਿਹਾ ਜੀ।
ਹਿਮਾਚਲ ਪ੍ਰਦੇਸ਼ ਤੋਂ ਇਲਾਵਾ Punjab ਵਿੱਚ ਵੀ ਲਗਾਤਾਰ ਮੀਂਹ ਪੈ ਰਿਹਾ, ਜਿਸ ਤੋਂ ਬਾਅਦ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਤਸਵੀਰਾਂ ਗੁਰਦਾਸਪੁਰ ਦੀਆਂ ਨੇ, ਜਿੱਥੇ ਲਗਾਤਾਰ ਮੀਂਹ ਪੈਣ ਨਾਲ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਭਰਿਆ ਹੋਇਆ ਪਾਣੀ ਜਿੱਥੇ ਕਿਸਾਨਾਂ ਦੀ ਫਸਲ ਖਰਾਬ ਕਰ ਲਿਆ, ਉੱਥੇ ਹੀ ਆਮ ਲੋਕਾਂ ਲਈ ਵੀ ਵੱਡੀ ਪਰੇਸ਼ਾਨੀ ਲੈ ਕੇ ਆਇਆ। ਦਰਅਸਲ Punjab ਵਿੱਚ ਮੀਂਹ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਹਿਮਾਚਲ ਦੇ ਨਾਲ ਲੱਗਦੇ ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ ਵਿੱਚ ਮੀਂਹ ਜ਼ਿਆਦਾ ਪੈਣ ਨਾਲ ਚੌਵੀ ਘੰਟਿਆਂ ਵਿੱਚ ਮੀਂਹ ਪੈਣ ਜਾਰੀ ਰਹਿਣ ਦੀ ਉਮੀਦ ਹੈ ਤੇ ਹੜ੍ਹ ਦੀ ਸਥਿਤੀ ਨੂੰ ਵੇਖਦੇ ਹੋਏ ਪਠਾਨਕੋਟ, ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰਾਂ ਵੱਲੋਂ ਛੱਬੀ ਤੋਂ ਸਤਾਈ ਅਗਸਤ ਤੱਕ ਸਾਰੇ ਸਕੂਲ ਬੰਦ ਕਰਨ ਦਾ ਐਲਾਨ ਵੀ ਕੀਤਾ ਗਿਆ। ਨਾਲ ਹੀ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ।
ਮੈਂ ਕਿਹਾ ਦਰਿਆ ਰਾਵੀ ਦਰਿਆ ਦਾ ਪਾਣੀ ਹੈ ਜਿਹੜਾ ਜ਼ਿਆਦਾ ਵਧਣ ਕਰਕੇ ਜਿਹੜਾ ਪਿੰਡ ਚੱਕ ਰਾਮਸਾਏ ਆ, ਉਹਦੇ ਵਿੱਚ ਤੇ ਮਕੋੜੇ ਦੇ ਨਾਲ ਪਾਣੀ ਲੱਗ ਚੁੱਕਿਆ ਤੇ ਅਜੇ ਤੱਕ ਜਿਹੜਾ ਕੋਈ ਵੀ ਹੈ, ਮੰਨ ਲਓ ਪਾਰਲੇ ਪਿੰਡ ਨੇ, ਉਹਦੇ ਵਿੱਚ ਝੁੰਬਰ ਪਿੰਡ ਆ ਜਿਹੜਾ, ਝੁੰਬਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਘਰਾਂ ਦੇ ਵਿੱਚ ਤੇ ਜਿਹੜਾ ਪਾਰਲੇ ਪਾਸੇ ਦਾ ਕੋਈ ਵੀ ਜਿਹੜਾ ਪ੍ਰਬੰਧ ਨਹੀਂ ਹੈਗਾ। ਨਾ ਤੇ ਸਾਡੇ ਇੱਥੇ ਕੋਈ ਅਗਨ ਬੋਟ ਹੈਗਾ ਕਿ ਜਿਹੜੇ ਬੋਟਮੈਨ ਆ ਉਹ ਜਿਹੜੇ ਪਾਰ ਦੇ ਕਿਸੇ ਦੇ ਹਾਲਾਤਾਂ ਨੂੰ ਸੁਣ ਸਕਣ। ਪ੍ਰਸ਼ਾਸਨ ਜਿਹੜਾ ਮਹਿਕਮੇ ਆ ਤੇ ਡੀਸੀ ਦਫ਼ਤਰ ਵੱਲੋਂ ਹਰ ਵਾਰੀ ਇਹ ਕਿਹਾ ਜਾਂਦਾ ਕਿ ਸਾਡੇ ਕੋਲ ਸਾਰੇ ਪ੍ਰਬੰਧ ਹੈਗੇ ਆ, ਲੇਕਿਨ ਸਾਨੂੰ ਆਪਣੇ ਦਰਿਆ ਦੇ ਉੱਤੇ ਸਿਵਾ ਕਿਸ਼ਤੀ ਤੋਂ ਇਲਾਵਾ ਕੋਈ ਅਗਨ ਬੋਟ ਨਹੀਂ, ਕੋਈ ਇੱਦਾਂ ਦੀ ਕਿਸ਼ਤੀ ਨਹੀਂ ਹੈਗੀ ਵੀ ਜਿਹੜੀ ਮੰਨ ਲਓ ਇੰਨੇ ਪਾਣੀ ਦੇ ਵਿੱਚ ਉਹ ਸੱਤ ਪਿੰਡ ਆ ਜਿਹੜੇ, ਉਹਨਾਂ ਦੀ ਕੋਈ ਮੰਨ ਲਓ ਦੁੱਖ ਹੋ ਜੇ, ਕੋਈ ਉਹਨਾਂ ਨੂੰ ਮੰਨ ਲਓ ਕੋਈ ਇੱਦਾਂ ਦੇ ਹਾਲਾਤ ਹੋ ਜਾਣ, ਕੋਈ ਬਿਮਾਰ ਹੋ ਜੇ, ਕੋਈ ਕੁਛ ਹੋ ਜੇ, ਲੇਕਿਨ ਉਹਨਾਂ ਦੀ ਹਾਲੇ ਕੋਈ ਵੀ ਸਾਰ ਲੈਣ ਵਾਲਾ ਨਹੀਂ ਦਰਿਆਓਂ ਪਾਰ ਹੈਗਾ। ਤੇ ਇਹ ਤੁਸੀਂ ਵੇਖ ਸਕਦੇ ਹੋ ਸਾਹਮਣੇ, ਇਹ ਸਾਡੇ ਬਿਲਕੁਲ ਘਰਾਂ ਦੇ ਨਾਲ ਜਿਹੜਾ ਇਹ ਪਾਣੀ ਸਾਰੇ ਲੱਗਿਆ ਹੋਇਆ। ਇੱਕ ਥੋੜ੍ਹਾ ਜਿਹਾ ਕੈਮਰਾ ਇੱਧਰਲੇ ਪਾਸੇ ਮਾਰੋ, ਇਹ ਸਾਰੇ ਘਰ ਦੀਆਂ ਦੀਵਾਰਾਂ ਜਿਹੜੀਆਂ ਸਾਰਿਆਂ ਨਾਲ ਪਾਣੀ ਲੱਗਾ ਹੋਇਆ। ਕੀ ਕਹਿੰਦੇ, ਕੁਛ ਵੀ ਨੁਕਸਾਨ ਹੋ ਸਕਦਾ ਜੇ ਪਾਣੀ ਜਿਹੜਾ ਉਹ ਪੂਰੇ ਜ਼ੋਰ ਨਾਲ ਪਾਣੀ ਵਸ ਵੱਧ ਰਿਹਾ ਜੀ।